ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਲਿਖਤ ਪੁਰਾਣਾ ਪੰਜਾਬ ਦੇ ਭਾਗ ਪਹਿਲਾ ਦੀ ਪੰਜਵੀਂ ਲਾਈਨ ਦਾ ਵਿਸਥਾਰ ਕਰਾਂਗੇ ਤੇ ਉਸ ਬਾਰੇ ਗੱਲ ਕਰਾਂਗੇ। ਪਹਿਲਾਂ ਆਪਾਂ ਸੰਗਤ ਜੀ ਲਾਈਨ ਸੁਣਦੇ ਹਾਂ।
ਓ ਮੰਜਾ ਡਾਹ ਕੇ ਖੈਬਰ ਤੇ ਬੈਠ ਜਾਂਦਾ ਸੀ, ਓਹ ਕਿਹੜਾ ਸਰਦਾਰ ਸੀ?
ਸੰਗਤ ਜੀ, ਭਾਈ ਸਾਹਿਬ ਜੀ ਨੇ ਲਿਖਿਆ ਹੈ, ਮੰਜਾ ਡਾਹ ਕੇ ਖੈਬਰ ਤੇ ਬੈਠ ਜਾਂਦਾ ਸੀ, ਉਹ ਕਿਹੜਾ ਸਰਦਾਰ ਸੀ? ਸੰਗਤ ਜੀ, ਸਰਦਾਰ ਸੀਗਾ ਜੀ ਹਰੀ ਸਿੰਘ ਜੀ ਨਲੂਆ। ਹਰੀ ਸਿੰਘ ਜੀ ਨਲੂਆ ਸਿੱਖ ਧਰਮ ਦੇ, ਸਿੱਖ ਕੌਮ ਦੇ, ਸਿੱਖ ਰਾਜ ਦੇ ਬਹੁਤ ਹੀ ਸੂਰਬੀਰ, ਬਹਾਦਰ ਯੋਧੇ, ਮਹਾਬਲੀ ਜਰਨੈਲ ਹੋਏ ਹਨ। ਤੇ ਵੈਸੇ ਆਪਾਂ ਸਾਰੇ ਭਲੀ ਭਾਂਤੀ ਉਹਨਾਂ ਤੋਂ ਜਾਣਦੇ ਹਾਂ। ਮੇਨ ਮਕਸਦ ਹੈਗਾ ਆਪਣਾ ਆਉਣ ਵਾਲੀ ਪੀੜ੍ਹੀ ਨੂੰ ਤੇ ਚੱਲ ਰਹੀ ਜਿਹੜੀ ਮੌਜੂਦਾ ਪੀੜ੍ਹੀ ਨੂੰ ਦੱਸਣਾ ਕਿ ਉਹਨਾਂ ਦਾ ਕਿਰਦਾਰ ਕਿੰਨਾ ਉੱਚਾ ਸੀਗਾ। ਇੱਥੇ ਇਸ ਗੱਲ ਦਾ ਜ਼ਿਕਰ ਇਸ ਲਈ ਕੀਤਾ ਗਿਆ ਹੈ, ਕਹਿੰਦੇ ਜੀ ਮੰਜਾ ਡਾਹ ਕੇ ਖੈਬਰ ਤੇ ਬੈਠ ਜਾਂਦਾ ਸੀ, ਉਹ ਕਿਹੜਾ ਸਰਦਾਰ ਸੀ? ਸਰਦਾਰ ਸੀ ਹਰੀ ਸਿੰਘ ਜੀ ਨਲੂਆ। ਤੇ ਖੈਬਰ ਤੋਂ ਮਤਲਬ ਹੈ ਦਰਾ-ਏ ਖੈਬਰ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਿੱਖ ਰਾਜ ਦਾ ਵਿਸਥਾਰ ਹੋ ਰਿਹਾ ਸੀ, ਪਿਸ਼ਾਵਰ ਨੂੰ ਜਦੋਂ ਫਤਿਹ ਕਰ ਲਿਆ ਮਹਾਰਾਜਾ ਰਣਜੀਤ ਸਿੰਘ ਜੀ ਦੀ ਅਗਵਾਈ ਵਿੱਚ ਸਿੱਖ ਫੌਜਾਂ ਨੇ, ਤੇ ਉਸ ਤੋਂ ਬਾਅਦ ਦਰਾ-ਏ ਖੈਬਰ ਤੇ ਕਿਲ੍ਹਾ ਬਣਾ ਕੇ ਉੱਥੇ ਇੱਕ ਕਿਸਮ ਦਾ ਪਹਿਰਾ ਲਾ ਦਿੱਤਾ। ਉਹਦਾ ਕਾਰਨ ਇਹ ਸੀਗਾ ਕਿ ਜਿੰਨੇ ਵੀ ਧਾੜਵੀ ਪੰਜਾਬ ਤੇ ਹਿੰਦੁਸਤਾਨ ਤੇ, ਧਾੜਵੀ ਮਤਲਬ ਹਮਲਾਵਰ, ਧਾੜਵੀ ਤੋਂ ਮਤਲਬ ਹੈ ਮਾਰ ਧਾੜ ਕਰਨ ਵਾਲੇ। ਜਦੋਂ ਉਹ ਆਉਂਦੇ ਸੀਗੇ, ਲੁੱਟ ਤਾਂ ਕਰਦੇ ਸੀਗੇ, ਨਾਲ ਮਾਰ ਧਾੜ ਵੀ ਕਰਦੇ ਸੀਗੇ। ਇਸ ਲਈ ਉਹਨਾਂ ਨੂੰ ਧਾੜਵੀ ਕਿਹਾ ਗਿਆ, ਹਮਲਾਵਰਾਂ ਨੂੰ। ਜਿਹੜੇ ਧਾੜਵੀ ਹਮਲਾਵਰ ਜ਼ਿਆਦਾਤਰ ਜਿਵੇਂ ਆਪਣਾ ਅਹਿਮਦ ਸ਼ਾਹ ਅਬਦਾਲੀ, ਨਾਦਰ ਸ਼ਾਹ ਦੁਰਾਨੀ ਤੇ ਹੋਰ ਵੀ ਕਾਫੀ ਸਾਰੇ, ਉਹ ਜ਼ਿਆਦਾਤਰ ਦਰਾ-ਏ ਖੈਬਰ ਦੇ ਰਸਤਿਓਂ ਹਿੰਦੁਸਤਾਨ ਤੇ ਪੰਜਾਬ ਤੇ ਹਮਲਾ ਕਰਨ ਵਾਸਤੇ ਆਏ। ਤੇ ਸਿੱਖ ਫੌਜਾਂ ਨੇ ਪਿਸ਼ਾਵਰ ਨੂੰ ਫਤਿਹ ਕਰਨ ਤੋਂ ਬਾਅਦ ਦਰਾ-ਏ ਖੈਬਰ ਤੇ ਕਿਲ੍ਹਾ ਬਣਾ ਕੇ ਉੱਥੇ ਕਿਲ੍ਹਾਬੰਦੀ ਕੀਤੀ ਤੇ ਉਹ ਰਸਤੇ ਤੇ ਹੀ ਪਹਿਰਾ ਲਗਾ ਦਿੱਤਾ। ਤੇ ਉਸ ਦੀ ਕਮਾਂਡ ਸਾਰੀ ਹਰੀ ਸਿੰਘ ਜੀ ਨਲੂਆ ਦੇ ਹੱਥ ਵਿੱਚ ਸੀ। ਹਰੀ ਸਿੰਘ ਜੀ ਨਲੂਆ ਆਪ ਉੱਥੇ ਪਹਿਰਾ ਦਿੰਦੇ ਰਹੇ, ਆਪ ਉੱਥੇ ਬੈਠਦੇ ਰਹੇ, ਖੜ੍ਹਦੇ ਰਹੇ। ਇਸ ਕਰਕੇ ਇੱਥੇ ਕਿਹਾ ਗਿਆ ਕਿ ਉਹ ਕਿਹੜਾ ਸਰਦਾਰ ਸੀ ਜਿਹੜਾ ਦਰ ਖੈਬਰ ਤੇ ਮੰਜਾ ਡਾਹ ਕੇ ਬੈਠ ਜਾਂਦਾ ਸੀ। ਉਹ ਉੱਥੇ ਨਿਗਰਾਨੀ ਕਰਦੇ ਰਹੇ। ਤੇ ਸੰਗਤ ਜੀ, ਹੋਇਆ ਵੀ ਇਸ ਤਰ੍ਹਾਂ ਹੀ ਜਿਸ ਮਕਸਦ ਨਾਲ ਉਹ ਕਰਿਆ ਸੀਗਾ। ਉਹ ਜਦੋਂ ਤੋਂ ਉੱਥੇ ਕਿਲ੍ਹਾ ਬਣਾਇਆ ਦਰਾ-ਏ ਖੈਬਰ ਤੇ ਪਿਸ਼ਾਵਰ ਫਤਿਹ ਕਰਿਆ, ਉਸ ਤੋਂ ਬਾਅਦ ਜਿਹੜੇ ਧਾੜਵੀ ਸੀਗੇ, ਹਮਲਾਵਰ ਸੀਗੇ, ਉਹ ਉਸ ਰਸਤਿਓਂ ਕਦੇ ਵੀ ਪੰਜਾਬ ਤੇ ਹਿੰਦੁਸਤਾਨ ਤੇ ਹਮਲਾ ਕਰਨ ਵਾਸਤੇ ਨਹੀਂ ਆਏ। ਤੇ ਇਹ ਇਤਿਹਾਸ ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਦੱਸਣਾ ਬਹੁਤ ਜ਼ਰੂਰੀ ਹੈ ਕਿ ਕਿਸ ਤਰ੍ਹਾਂ ਅਸੀਂ ਬਾਹਰੀ ਹਮਲਿਆਂ ਤੋਂ ਆਪਣੇ ਦੇਸ਼ ਦੀ, ਆਪਣੇ ਕੌਮ ਦੀ ਰੱਖਿਆ ਕੀਤੀ ਤੇ ਉਹ ਜਰਨੈਲ ਕਿੰਨੇ ਬਹਾਦਰ ਸਨ ਜਿਹੜੇ ਉੱਥੇ ਜਾ ਕੇ ਅੜਦੇ ਰਹੇ, ਖੜ੍ਹਦੇ ਰਹੇ।
ਸੰਗਤ ਜੀ, ਪੰਜਵੀਂ ਲਾਈਨ ਦਾ ਵਿਸਥਾਰ ਸੀਗਾ ਪੁਰਾਣਾ ਪੰਜਾਬ ਦੀ ਲਿਖਤ ਭਾਗ ਪਹਿਲਾ ਦਾ, ਤੇ ਛੇਵੀਂ ਲਾਈਨ ਦਾ ਇਤਿਹਾਸ, ਛੇਵੀਂ ਲਾਈਨ ਦਾ ਵਿਸਥਾਰ ਲੈ ਕੇ ਜਲਦ ਹੀ ਹਾਜ਼ਰ ਹੋਵਾਂਗੇ। ਤੇ ਜੇ ਇਹ ਵੀਡੀਓ ਤੁਹਾਨੂੰ ਲੱਗਦਾ ਵੀ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦਿਖਾਉਣੀ ਚਾਹੀਦੀ ਹੈ, ਉਸ ਤੋਂ ਕੁਝ ਉਹਨਾਂ ਨੂੰ ਸਿੱਖਿਆ ਮਿਲੇਗੀ, ਤਾਂ ਇਸ ਨੂੰ ਜ਼ਰੂਰ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।